ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਇੱਕ ਗੱਲ ਦੇਖੀ ਆ, Diljit Dosanjh ਦੀ ਫਿਲਮ ਨਾ ਸੱਤਰ ਮਤਲਬ ਅੱਸੀ ਕਰੋੜ ਨੂੰ ਲੱਗਣ ਵਾਲੀ ਆ, ਜਿਹੜੀ ਕਿ ਇੰਡੀਆ 'ਚ ਨਹੀਂ ਲੱਗੀ। ਜਿਹੜੀਆਂ ਉਹਨਾਂ ਦੀਆਂ ਖੁਦ ਦੀਆਂ ਫਿਲਮਾਂ ਨਾ, ਜਿਵੇਂ ਹੁਣ ਮਾਲਿਕ ਫਿਲਮ ਆਈ ਆ, ਬਹੁਤ ਤਕੜੇ ਲੈਵਲ ਦੀ ਬਣੀ ਆ, ਉਹਨੇ ਪਹਿਲੇ ਦਿਨ ਤਿੰਨ ਕਰੋੜ ਸਾਢੇ ਤਿੰਨ ਕਰੋੜ ਕ- ਕਮਾਇਆ। ਤੇ ਜਿਹੜੀ ਦਿਲਜੀਤ ਦੀ ਇੰਡੀਆ 'ਚ ਨਹੀਂ ਲੱਗੀ ਤੇ ਉਹਨੇ ਮਤਲਬ ਪੰਜ ਕਰੋੜ ਕਮਾਇਆ, ਤੇ ਜਿਹੜੀ ਸਾਰੀ ਦੁਨੀਆ ਦੇ ਵਿੱਚ ਲੱਗੀ, ਇੰਡੀਆ 'ਚ ਵੀ ਲੱਗੀ, ਤੇ ਉਹਨੇ ਤਿੰਨ ਕਰੋੜ। ਬਾਲੀਵੁੱਡ ਵਾਲੇ ਵੀ ਕਹਿੰਦੇ ਹੋਣਗੇ ਵੀ ਇਹ ਕੌਣ ਆ ਯਾਰ, ਤੇ ਜਿਹਦੇ ਜਿਹੜੇ ਮਤਲਬ ਹੇਟ ਜੀ ਕਰਦੇ ਨਾ ਸਰਦਾਰਾਂ ਤੋਂ, ਪੱਗ ਤੋਂ, ਉਹ ਵੇਖਦੇ ਹੋਣਗੇ ਯਾਰ ਵੀ ਅੰਦਰੋਂ ਅੰਦਰ ਹੀ ਮੱਚਦੇ ਹੋਣਗੇ ਯਾਰ ਵੀ ਬਾਹਲਾ ਐਂਡ ਕਰਾਈ ਜਾਂਦਾ ਬੰਦਾ। ਪਹਿਲਾਂ ਸ਼ੋਅ ਲਾਉਂਦਾ ਏਡੇ ਏਡੇ, ਫਿਰ ਦੇਸ਼ ਦਾ ਪੀਐਮ ਸੱਦਦਾ, ਫਿਰ ਏਡੇ ਏਡੇ ਕਿੱਧਰ ਬਾਈ ਯਾਰ, ਸਿਰਾ ਕਰਾ ਦਿਲਜੀਤ ਬਾਈ, ਤੈਨੂੰ ਸਲੂਟ ਆ। ਮੈਂ ਹੈਰਾਨ ਆ ਬਾਈ, ਜਿਹੜੇ ਬੰਦੇ ਇਹ ਚੀਜ਼ 'ਚ ਪਏ ਆ ਨਾ, ਉਹਨਾਂ ਨੂੰ ਪਤਾ ਵੀ ਜੇ ਇੰਡੀਆ ਦੀ ਆਡੀਅੰਸ ਹੈ ਨਹੀਂ ਕਿਸੇ ਸਿਨੇਮੇ 'ਚ ਤੇ ਫਿਲਮ ਫਲੋਪ ਹੀ ਜਾਣੀ ਆ। ਤੇ ਸਾਡੇ ਵਾਲਾ ਸਿੰਘ ਸਰਦਾਰ ਵੇਖੋ, ਇੰਡੀਆ 'ਚ ਲੱਗੀ ਨਹੀਂ, ਬਾਹਰ ਤੇ ਬੋਲੀ ਬੂਲੀਵੁੱਡ ਵਾਲੀਆਂ ਸਾਰੀਆਂ ਕੱਟ ਦਿੰਦੀਆਂ, ਤੇ ਹਾਲੀਵੁੱਡ ਦੇ ਟੌਪ ਪੰਜ 'ਚ ਬੈਠਾ ਏ। ਪੈਂਦੀ ਆ ਧੱਕ ਚੈਂਪੀਅਨ। ਟੀਮ ਦੇਖੋ ਕਿੱਡੀ ਪੈ ਰਹੀ ਆ। ਸਰਕਾਰ ਕੀ ਕਰ ਰਹੀ ਆ? ਐਮ ਸਰਕਾਰ ਐਮਐਲਏ ਨੂੰ ਕਹਿ ਰਹੀ ਆ, ਐਮਐਲਏ ਜਿਹੜੇ ਪਿੰਡਾਂ ਦੇ ਹੁੰਦੇ ਨਾ ਸਾਡੇ ਘੜੰਮ ਚੌਧਰੀ, ਤੇ ਜਿਹੜੇ ਜਿਹੜੇ ਘੜਾ ਘੜੰਮ ਚੌਧਰੀਆਂ ਮਗਰ ਕਈ ਸਮਝਦਾਰ ਬੰਦੇ ਵੀ ਲੱਗੇ ਹੁੰਦੇ ਵੀ ਸਾਡੇ ਕੰਮ ਧੰਦੇ ਆ ਜਾਂਦਾ, ਉਹਨਾਂ ਨੂੰ ਸੱਦ ਰਹੀ ਆ। ਜਿਹੜੀਆਂ ਜ਼ਮੀਨਾਂ ਨਹੀਂ ਹੋ ਰਹੀਆਂ ਆਪਣੀਆਂ ਦੱਬ ਰਹੇ ਇੱਕ ਹਿਸਾਬ ਦਾ, ਚੰਡੀਗੜ੍ਹ ਸੱਦ ਰਹੇ ਆ ਕੁਛ ਕਿਸਾਨਾਂ ਨੂੰ, ਉਹ ਆ ਕੇ ਪਿੰਡਾਂ ਦੇ ਵਿੱਚ ਫਿਰ ਗੱਲ ਵੀ ਦੋ ਕਰੋੜ ਮਿਲਦਾ ਕਿੱਲੇ ਦਾ, ਚਾਰ ਕਰੋੜ ਮਿਲਦਾ, ਤੇ ਸਾਡੇ ਕਈ ਵਿੱਚ ਮਤਲਬ ਇਹ ਗੱਲਾਂ 'ਚ ਆ ਕੇ ਤੇ ਆਪਦੇ ਕਿੱਲੇ ਵੇਚ ਦਿੰਦੇ ਆ। ਉਹ ਇੱਕ ਬਾਪੂ ਵੇਖਿਆ ਉੱਥੇ ਚੰਡੀਗੜ੍ਹ, ਉਹਦੇ ਉਹਦੇ ਹੀ ਕਲੋਨੀ ਮਤਲਬ ਪੈਲੀ 'ਚ ਕਲੋਨੀਆਂ ਕੱਟੀਆਂ ਗਈਆਂ, ਉੱਥੇ ਹੀ ਉਹ ਚੌਂਕੀਦਾਰੀ ਕਰਦਾ। ਇੱਕ ਵਿਚਾਰਾ ਛੋਲੇ ਭਟੂਰਿਆਂ ਦੀ ਲਾਉਂਦਾ। ਪੈਸੇ ਨਹੀਂ ਖੜਨੇ ਇੱਥੇ ਨਾ, ਪੰਜਾਹ ਪੰਜਾਹ ਕਰੋੜ ਨੂੰ ਵੀ ਰੇਟ ਜਾਊਗਾ, ਭਲਾ ਆਉਣ ਵਾਲੇ ਸੱਤਰ ਸਾਲਾਂ 'ਚ ਜਾਵੇ, ਠੀਕ ਆ। ਆਹ ਦਸ ਕਰੋੜ ਪੰਦਰਾਂ ਕਰੋੜ ਇਹ ਤਾਂ ਹੋਇਆ ਲੈ ਹੁਣੇ, ਤੇ ਐਵੇਂ ਨਾ ਕਿਤੇ ਕਰੋੜ ਕਰੋੜ ਦੋ ਦੋ ਕਰੋੜ ਕਾ ਸਰਕਾਰ ਦੀਆਂ ਗੱਲਾਂ 'ਚ ਆ ਜਾਓ ਤੇ ਚੱਕ ਕੇ ਪੈਲੀਆਂ ਵੇਚ ਦੋ, ਛੁਣਛਣਾ ਰਹਿ ਜੂ ਹੱਥ 'ਚ। ਹੁਣ ਸਮਝਦਾਰ ਬੰਦੇ ਤਾਂ ਮੇਰੀ ਗੱਲ ਨੂੰ ਸਮਝਣਗੇ, ਤੇ ਕਈ ਇੱਥੇ ਆਪਦੀਆਂ ਭੇਡਾਂ ਵਿਦਵਾਨ ਘੁੱਟਣ ਆ ਜਾਣਗੀਆਂ। ਪਰ ਗੱਲ ਮੈਂ ਮੇਨ ਇਹ ਕਰਦਾ ਪਿਆ ਵੀ ਜਿਹੜੀ ਹੁਣ ਸਰਕਾਰ ਘੜੰਮ ਚੌਧਰੀਆਂ ਨੂੰ, ਐਮਐਲਏ ਨੂੰ ਕਹਿੰਦੀ, ਐਮਐਲਏ ਘੜੰਮ ਚੌਧਰੀਆਂ ਨੂੰ ਜਿਹੜੇ ਬੰਦੇ ਲੈ ਕੇ ਉੱਥੇ ਮੀਟਿੰਗਾਂ ਹੋ ਰਹੀਆਂ ਨਾ, ਉਹ ਮੀਟਿੰਗਾਂ ਇਸੇ ਕੰਮ ਨੂੰ ਭਰਮਾਇਆ ਜਾ ਰਿਹਾ, ਤੇ ਉਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ। ਜੇ ਤੁਹਾਡੇ ਘਰੇ ਆ ਕੇ ਕੋਈ ਘੜੰਮ ਚੌਧਰੀ ਵੀ ਕਹਿੰਦਾ ਨਾ ਇੰਨੇ ਨੂੰ ਪੈਲੀ ਜਾਂਦੀ ਆ, ਆਪਾਂ ਪੰਜ ਕਰੋੜ ਦੇ ਆਪਣੇ ਇੰਨੇ ਕਿੱਲੇ ਆਉਂਦੇ ਆ, ਉਹਨੂੰ ਕਹੋ ਡੰਡਾ ਚੱਕ ਲਾਂਗੇ, ਘਰੋਂ ਨਿਕਲ ਬਾਹਰ। ਪੈਲੀਆਂ ਨਾ ਵੇਚ ਦਿਓ ਬਾਈ, ਆਹ ਹੱਥ ਜੜਾ ਲਓ, ਪੈਲੀਆਂ ਨਾ ਵੇਚ ਦਿਓ। ਬਹੁਤ ਤਕੜੀਆਂ ਟ੍ਰਿਕਾਂ ਪੈ ਰਹੀਆਂ, ਬਹੁਤ ਤਕੜੀਆਂ ਟ੍ਰਿਕਾਂ। ਚਲ ਸਾਰਿਆਂ ਨੂੰ ਖਬਰ ਪਤਾ ਲੱਗ ਹੀ ਗਈ ਹੋਣੀ ਆ ਕਿ ਪੁਲਿਸ ਵਾਲੇ ਭਾਨੇ ਸਿੱਧੂ ਨੂੰ ਚੱਕਣ ਨੂੰ ਫਿਰਦੇ ਆ। ਕਿਉਂ? ਕਿਉਂਕਿ ਉਹ ਏਜੰਟਾਂ ਦੇ ਏਜੰਟਾਂ ਤੋਂ ਪੈਸੇ ਕਢਾਉਂਦਾ, ਮਜਬੂਰ ਲੋਕਾਂ ਦੇ ਨਾਲ ਖੜਦਾ, ਜਿਹੜੇ ਸਾਡੇ ਪੰਜਾਬ ਨੂੰ ਠੱਗੀ ਜਾਂਦੇ ਆ, ਉਹਨਾਂ ਠੱਗਾਂ ਦੇ ਕੋਲੋਂ ਪੈਸੇ ਕਢਾਉਂਦਾ। ਪਰ ਪੁਲਿਸ ਉਹਨਾਂ ਮਗਰ ਲੱਗ ਕੇ, ਏਜੰਟਾਂ ਮਗਰ ਲੱਗ ਕੇ ਇੱਧਰ ਗੇਮ ਪਾਉਣ ਨੂੰ ਫਿਰਦੀ ਸੀ ਬੰਦੇ ਨੂੰ ਚੱਕਿਆ ਜਾਵੇ। ਪਰ ਉੱਥੇ ਬਹੁਤ ਇਕੱਠ ਹੋ ਗਿਆ ਬਾਈ, ਅਮਿਤੋਜ ਮਾਨ, ਲੱਖਾ, ਰਫਤਾਰ ਰਾਏ, ਸੌਕ, ਸਾਰੇ ਜਾਣੇ ਇਕੱਠੇ ਹੋਏ ਤੇ ਭਾਨੇ ਦਾ ਮਤਲਬ ਸੇਫਟੀ ਹੋਈ। ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਆਪਾਂ ਵੀ ਕੱਲ ਨੂੰ ਜਾ ਰਹੇ ਹਾਂ, ਸਾਰੇ ਜਾਣੇ ਉਹ ਬੰਦੇ ਕੋਲ ਘਰੇ ਜਾਓ, ਘਰੇ ਨਹੀਂ ਜਾਣਾ ਤਾਂ ਜਿੱਥੇ ਉਹ ਕਾਲ ਦਿੰਦੇ ਉੱਥੇ ਪਹੁੰਚੋ। ਜੇ ਨਹੀਂ ਪਹੁੰਚ ਸਕਦੇ ਤਾਂ ਬਈ ਸੋਸ਼ਲ ਮੀਡੀਆ ਸਪੋਰਟ ਕਰ ਦਿਓ ਯਾਰ, ਕੋਈ ਵੱਡੀ ਗੱਲ ਨਹੀਂ ਹੁੰਦੀ ਸ਼ੇਅਰ ਕਰਨਾ, ਉਹਦੇ ਨਾਲ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚਦੀ ਹੈ ਤੇ ਉਹਦੇ ਨਾਲ ਲੋਕ ਇਕੱਠੇ ਹੋ ਜਾਂਦੇ ਆ।
ਜਿਹੜਾ ਬੰਦਾ ਸਾਡੇ ਪੰਜਾਬ ਦੇ ਲੋਕਾਂ ਲਈ ਲੜ ਰਿਹਾ ਬਈ, ਲੈ ਸਟਿੱਕਰ ਵੀ ਆ, ਸਟਿੱਕਰ ਵੀ ਜਿਹਦਾ ਸੱਤ ਲੱਖ ਰੁਪਈਆ ਲਈ ਬੈਠਾ ਇੱਕ ਏਜੰਟ, ਜਦ ਕਿ ਉਹ ਪੰਜਾਹ ਡਾਲਰ ਦਾ ਲੱਗ ਜਾਂਦਾ। ਵੀਜ਼ਾ ਨਹੀਂ, ਮਤਲਬ ਕੱਲਾ ਸਟਿੱਕਰ। ਤੇ ਸਾਡੇ ਵਰਗਿਆਂ ਨੂੰ ਵਿਚਾਰਿਆਂ ਨੂੰ ਕਰਕੇ ਗੁੰਮਰਾਹ ਇੰਨੇ ਇੰਨੇ ਪੈਸੇ ਠੱਗੀ ਜਾਂਦੇ, ਕਿਸੇ ਧੀਆਂ ਦੇ ਪੈਸੇ ਠੱਗੀ ਜਾਂਦੇ। ਉਹ ਕੁੜੀ ਦੇ ਪੈਸੇ ਠੱਗੇ, ਉਹਨੇ ਉਸੇ ਪੈਸੇ ਨਾਲ ਆਪਦਾ ਵਿਆਹ ਕਰਨਾ ਕਰਵਾਉਣਾ ਸੀ ਵਿਚਾਰੀ ਨੇ, ਫਿਰ ਉਹਨੂੰ ਪੈਸੇ ਦਵਾ ਕੇ ਦਿੱਤੇ। ਕਿੱਡਾ ਤਕੜਾ ਪੁੰਨ ਆ ਇਹ। ਜੇ ਜਿਹਤੇ ਬੀਤਦੀ ਆ ਉਹੀ ਜਾਣਦਾ। ਮਜਬੂਰੀ ਕਰਕੇ ਬੰਦਾ ਚਲੋ ਪੈਸੇ ਦੇ ਦਿੰਦਾ ਏਜੰਟਾਂ ਨੂੰ। ਪਰ ਮੇਰੀ ਫਿਲਹਾਲ ਇਹ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਭਾਨੇ ਸਿੱਧੂ ਬਾਈ ਦੀ ਸਪੋਰਟ ਕਰਨੀ ਆ, ਭਾਨੇ ਸਿੱਧੂ ਬਾਈ ਦੇ ਨਾਲ ਖੜਨਾ, ਕਿਉਂਕਿ ਉਹ ਬੰਦਾ ਸਾਡੇ ਪੰਜਾਬ ਲਈ ਸਾਡੇ ਲੁੱਟੇ ਹੋਏ ਠੱਗਾਂ ਜਿਹੜੇ ਬੰਦਿਆਂ ਦੇ ਪੈਸੇ ਕਢਵਾ ਰਿਹਾ, ਆਪਣਾ ਹੱਕ ਬਣਦਾ ਆਪਾਂ ਉਹਦੇ ਨਾਲ ਖੜ ਕੇ ਬਾਈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।